ਤੁਹਾਨੂੰ ਕਿਵੇਂ ਲੱਗ ਰਿਹਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਆ ਰਹੀ ਹੈ?
ਸਰਕਾਰ ਸਰ ਜੀ ਆਉਣੀ ਆਉਣੀ ਇਹਨਾਂ ਦੀ, ਸਤਾਈ ਚ ਵੀ ਆਉਣੀ ਇਹਨਾਂ ਦੀ, ਕਿਉਂਕਿ ਇਹਨਾਂ ਕੰਮ ਚੰਗੇ ਕੀਤੇ ਆ ਤੇ ਕਰਨ ਵੀ ਡਏ ਆ।
ਅੱਛਾ, ਜਿਵੇਂ ਤਰਨ ਤਾਰਨ ਦੇ ਵਿੱਚ ਹੁਣ ਤੁਸੀਂ ਕਹਿੰਦੇ ਵੀ ਆਮ ਆਦਮੀ ਪਾਰਟੀ ਦੀ ਉਹ ਦੁਬਾਰਾ ਸੀਟ ਆ ਰਹੀ ਆ, ਤੇ ਜਿਹੜੇ ਹਰਮੀਤ ਸੰਧੂ ਨੇ ਉਹ ਤੁਹਾਨੂੰ ਕਿਵੇਂ ਦੇ ਲੱਗਦੇ ਨੇ?
ਹਾਂਜੀ, ਆਊਗੀ ਆਊ। ਹਰਮੀਤ ਸੰਧੂ ਬਹੁਤ ਵਧੀਆ ਹੁੰਦੇ। ਹਾਂਜੀ, ਤੇ ਵੋਟ ਵੀ ਅਸੀਂ ਉਹਨਾਂ ਨੂੰ ਹੀ ਪਾਵਾਂਗੇ।
ਅੱਛਾ, ਆਮ ਆਦਮੀ ਪਾਰਟੀ ਦੀ ਜਿਹੜੀ ਕਾਰਗੁਜ਼ਾਰੀ ਆ ਜਾਂ ਉਹਨਾਂ ਦੇ ਕੰਮ ਤੁਹਾਨੂੰ ਕਿਵੇਂ ਦੇ ਲੱਗਦੇ ਨੇ? ਕੀ ਕੀ ਕੰਮ ਤੁਹਾਨੂੰ ਵਧੀਆ ਲੱਗਦੇ?
ਕੰਮ ਕੰਮ ਉਹਨਾਂ ਦੇ ਬਹੁਤ ਵਧੀਆ। ਸਭ ਤੋਂ ਵੱਡੀ ਗੱਲ ਹੈ ਜਿਹੜੇ ਉਹਨਾਂ ਕੰਮ ਸ਼ੁਰੂ ਕੀਤੇ ਆ ਵੀ ਕੋਈ ਆਪਣੀ ਜਾਤ ਭੇਤ ਨਹੀਂ ਕਿਸੇ ਦੇ ਵਿੱਚ ਰੱਖਿਆ, ਸਾਰਿਆਂ ਨੂੰ ਇੱਕੋ ਜਿਹਾ ਮੌਕਾ ਦਿੱਤਾ ਹੈ। ਲਾ ਲਓ ਬਿਜਲੀ ਆ ਜਿਵੇਂ, ਉਹ ਵੀ ਸਾਰਿਆਂ ਨੂੰ ਇੱਕੋ ਜਿਹੀ ਦਿੱਤੀ ਉਹਨਾਂ ਨੇ ਵੀ ਇਹ ਇਹ ਹਾਂ ਫ੍ਰੀ ਆ, ਸਾਰਿਆਂ ਨੂੰ ਇੱਕੋ ਹੀ ਆ, ਹਰ ਕੋਈ ਕੋਈ ਨਹੀਂ ਉਹਨਾਂ ਰੱਖਿਆ ਕੋਈ ਉਹੋ ਜਿਹਾ, ਤੇ ਇਹ ਕਰਕੇ ਆਪਾਂ ਸਤਾਈ 'ਚ ਵੀ ਇਹੋ ਸਰਕਾਰ ਚਾਹੁੰਦੇ ਹਾਂ।
ਬਿਜਲੀ ਮਤਲਬ ਫ੍ਰੀ ਆ ਸਾਰਿਆਂ ਲਈ। ਨੌਜਵਾਨ ਨਸ਼ੇ ਕਰ ਰਹੇ ਨੇ, ਤੁਹਾਡੇ ਤਰਨ ਤਾਰਨ ਦੇ ਵਿੱਚ ਕਿੰਨਾ ਕੁ ਨਸ਼ੇ ਦਾ ਰੁਝਾਨ ਹੈ?
ਨਸ਼ਾ ਤੇ ਹੁਣ ਲਾ ਲਓ ਵੀ ਜਦੋਂ ਦੀ ਆਮ ਆਦਮੀ ਸਰਕਾਰ ਆਈ, ਨਸ਼ਾ ਤੇ ਸਾਡੇ ਇੱਧਰੋਂ ਤੇ ਕਾਫੀ ਘਟਿਆ ਜੀ, ਕਿ ਹਰ ਹਰ ਥਾਂ ਹੁਣ ਬਹੁਤ ਬਹੁਤ ਘੱਟ ਹੋਇਆ ਨਸ਼ਾ, ਸਕੰਜਾ ਕੱਸਿਆ ਸਰਕਾਰ ਨੇ।
ਅੱਛਾ ਜੀ, ਤੇ ਤੁਹਾਨੂੰ ਦੋ ਹਜ਼ਾਰ ਸਤਾਈ ਦੇ ਵਿੱਚ ਲੱਗਦਾ ਕਿ ਭਗਵੰਤ ਮਾਨ ਸਰਕਾਰ ਦੁਬਾਰੇ ਆਊਗੀ?
ਹਾਂਜੀ, ਆਊਗੀ।
ਜਦੋਂ ਵੀ ਇਲੈਕਸ਼ਨ ਹੁੰਦੀ ਆ, ਉੱਥੇ ਨੌਜਵਾਨ ਜਿਹੜੇ ਹੁੰਦੇ ਨੇ ਉਹ ਆਪਣਾ ਵੱਖਰਾ ਰੋਲ ਅਦਾ ਕਰਦੇ ਨੇ ਤੇ ਨੌਜਵਾਨਾਂ ਦੇ ਵਿੱਚ ਪੂਰਾ ਜੋਸ਼ ਹੈ। ਸਾਨੂੰ ਇੱਕ ਨੌਜਵਾਨ ਮਿਲਿਆ ਜਿਹੜਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਕਹਿ ਰਿਹਾ ਕਿ ਆਊਗੀ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਵੀਰੇ, ਤੁਹਾਨੂੰ ਕਿਵੇਂ ਲੱਗ ਰਿਹਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਆ ਰਹੀ ਹੈ?
ਸਤਿ ਸ੍ਰੀ ਅਕਾਲ। ਸਰਕਾਰ ਸਰ ਜੀ ਆਉਣੀ ਆਉਣੀ ਇਹਨਾਂ ਦੀ, ਸਤਾਈ 'ਚ ਵੀ ਆਉਣੀ ਇਹਨਾਂ ਦੀ, ਕਿਉਂਕਿ ਇਹਨਾਂ ਕੰਮ ਚੰਗੇ ਕੀਤੇ ਆ ਤੇ ਕਰਨ ਵੀ ਡਏ ਆ।
ਅੱਛਾ, ਜਿਵੇਂ ਤਰਨ ਤਾਰਨ ਦੇ ਵਿੱਚ ਹੁਣ ਤੁਸੀਂ ਕਹਿੰਦੇ ਵੀ ਆਮ ਆਦਮੀ ਪਾਰਟੀ ਦੀ ਉਹ ਦੁਬਾਰਾ ਸੀਟ ਆ ਰਹੀ ਆ।
ਹਾਂਜੀ, ਆਊਗੀ ਆਊ।
ਅੱਛਾ ਜੀ, ਤੇ ਜਿਹੜੇ ਹਰਮੀਤ ਸੰਧੂ ਨੇ ਉਹ ਤੁਹਾਨੂੰ ਕਿਵੇਂ ਦੇ ਲੱਗਦੇ ਨੇ?
ਹਾਂਜੀ। ਹਰਮੀਤ ਸੰਧੂ ਬਹੁਤ ਵਧੀਆ ਹੁੰਦੇ। ਹਾਂਜੀ, ਤੇ ਵੋਟ ਵੀ ਅਸੀਂ ਉਹਨਾਂ ਨੂੰ ਹੀ ਪਾਵਾਂਗੇ।
ਅੱਛਾ,
ਆਮ ਆਮ ਆਦਮੀ।
ਆਮ ਆਦਮੀ ਪਾਰਟੀ ਦੀ ਜਿਹੜੀ ਕਾਰਗੁਜ਼ਾਰੀ ਆ ਜਾਂ ਉਹਨਾਂ ਦੇ ਕੰਮ ਤੁਹਾਨੂੰ ਕਿਵੇਂ ਦੇ ਲੱਗਦੇ ਨੇ? ਕੀ ਕੀ ਕੰਮ ਤੁਹਾਨੂੰ ਵਧੀਆ ਲੱਗਦੇ ਨੇ?
ਕੰਮ ਕੰਮ ਉਹਨਾਂ ਦੇ ਬਹੁਤ ਵਧੀਆ। ਸਭ ਤੋਂ ਵੱਡੀ ਗੱਲ ਹੈ ਜਿਹੜੇ ਉਹਨਾਂ ਕੰਮ ਸ਼ੁਰੂ ਕੀਤੇ ਆ ਵੀ ਕੋਈ ਆਪਣੀ ਜਾਤ ਭੇਤ ਨਹੀਂ ਕਿਸੇ ਦੇ ਵਿੱਚ ਰੱਖਿਆ, ਸਾਰਿਆਂ ਨੂੰ ਇੱਕੋ ਜਿਹਾ ਮੌਕਾ ਦਿੱਤਾ ਹੈ। ਲਾ ਲਓ ਬਿਜਲੀ ਆ ਜਿਵੇਂ, ਉਹ ਵੀ ਸਾਰਿਆਂ ਨੂੰ ਇੱਕੋ ਜਿਹੀ ਦਿੱਤੀ ਉਹਨਾਂ ਨੇ ਵੀ ਇਹ ਇਹ ਹਾਂ ਫ੍ਰੀ ਆ, ਸਾਰਿਆਂ ਨੂੰ ਇੱਕੋ ਹੀ ਆ, ਹਰ ਕੋਈ ਕੋਈ ਨਹੀਂ ਉਹਨਾਂ ਰੱਖਿਆ ਕੋਈ ਉਹੋ ਜਿਹਾ, ਤੇ ਇਹ ਕਰਕੇ ਆਪਾਂ ਸਤਾਈ 'ਚ ਵੀ ਇਹੋ ਸਰਕਾਰ ਚਾਹੁੰਦੇ ਹਾਂ ਕਿ ਆਮ ਹੀ ਆਵੇ।
ਬਿਜਲੀ ਮਤਲਬ ਫ੍ਰੀ ਆ ਸਾਰਿਆਂ ਲਈ। ਜ਼ਿਮੀਂਦਾਰਾਂ ਜ਼ਿਮੀਂਦਾਰਾਂ ਨੂੰ ਤੁਹਾਡੇ ਮੁਤਾਬਕ ਜ਼ਿਮੀਂਦਾਰਾਂ ਨੂੰ ਸਹੂਲਤ ਜਿਹੜੀ ਮਿਲ ਰਹੀ ਹੈ ਬਿਜਲੀ ਦੀ, ਉਹਦੇ ਬਾਰੇ ਕੀ ਹੈ?
ਨਹੀਂ, ਬਹੁਤ ਵਧੀਆ ਉਹ ਤੇ, ਠੀਕ ਹੈ, ਵਧੀਆ ਕੰਮ।
ਹੂੰ ਨੌਜਵਾਨਾਂ ਨੂੰ ਜਿਹੜੇ ਗਰਾਊਂਡ ਬਣਾ ਕੇ ਦੇ ਰਹੇ ਆ, ਤੁਹਾਨੂੰ ਪਤਾ ਕਿ ਨੌਜਵਾਨ ਨੂੰ ਪਿੰਡੋਂ ਪਿੰਡ ਗਰਾਊਂਡ ਬਣਾ ਰਹੇ ਨੇ ਇਹ?
ਹਾਂਜੀ, ਬਣ ਡਈਆਂ ਗਰਾਊਂਡਾਂ ਤੇ ਬਣ ਡਈਆਂ ਪਿੰਡਾਂ 'ਚ, ਹਰ ਹਰ ਪਿੰਡ 'ਚ ਗਰਾਊਂਡ ਬਣ ਡਈ ਹੈ।
ਜਿਹੜਾ ਹੋਰ ਆਮ ਆਦਮੀ ਪਾਰਟੀ ਕੀ ਕੀ ਕਰ ਰਹੀ ਆ?
ਹੋਰ ਕੰਮ ਹੀ ਲਾ ਲਓ ਜਿਵੇਂ ਸਾਡੇ ਇੱਧਰ ਆ ਬਹੁਤ ਵੱਡਾ ਕੰਮ ਹੀ ਆ ਜਿਹੜਾ ਪੁਲ ਦਾ ਸ਼ੁਰੂ ਕੀਤਾ ਇਹਨਾਂ ਨੇ।
ਜਿਹੜਾ ਆਮ ਆਦਮੀ ਪਾਰਟੀ ਦੇ ਵਿੱਚ ਤੁਹਾਨੂੰ ਹੋਰ ਕੰਮ ਕੀ ਵਧੀਆ ਲੱਗਦਾ?
ਗਰਾਊਂਡ ਆ ਜਿਹੜੇ ਮੁੰਡਿਆਂ ਨੂੰ ਸਟੇ- ਖੇਡਦੇ ਆਪਣੇ ਗਰਾਊਂਡਾਂ ਗਰਾਊਂਡਾਂ ਬਣਾਉਣ ਦੇ ਜਿਹੜੇ, ਬਹੁਤ ਵਧੀਆ ਕੰਮ ਆ।
ਮਤਲਬ ਪਿੰਡੋਂ ਪਿੰਡੀ ਗਰਾਊਂਡ ਬਣਨੇ ਨੇ।
ਹਾਂਜੀ ਹਾਂਜੀ, ਪਿੰਡੋਂ ਪਿੰਡੀ ਗਰਾਊਂਡ ਬਣਨੇ।
ਜਿਹੜਾ ਨੌਜਵਾਨ ਨਸ਼ੇ ਕਰ ਰਹੇ ਨੇ, ਤੁਹਾਡੇ ਤਰਨ ਤਾਰਨ ਦੇ ਵਿੱਚ ਕਿੰਨਾ ਕੁ ਨਸ਼ੇ ਦਾ ਰੁਝਾਨ ਹੈ?
ਨਸ਼ਾ ਤੇ ਹੁਣ ਲਾ ਲਓ ਵੀ ਜਦੋਂ ਦੀ ਆਮ ਆਦਮੀ ਸਰਕਾਰ ਆਈ, ਨਸ਼ਾ ਤੇ ਸਾਡੇ ਇੱਧਰੋਂ ਤੇ ਕਾਫੀ ਘਟਿਆ ਜੀ, ਕਿ ਹਰ ਹਰ ਥਾਂ ਹੁਣ ਬਹੁਤ ਬਹੁਤ ਘੱਟ ਹੋਇਆ ਨਸ਼ਾ।
ਅੱਛਾ ਜੀ, ਤੇ ਤੁਹਾਨੂੰ ਦੋ ਹਜ਼ਾਰ ਸਤਾਈ ਦੇ ਵਿੱਚ ਲੱਗਦਾ ਕਿ ਭਗਵੰਤ ਮਾਨ ਸਰਕਾਰ ਦੁਬਾਰੇ ਆਊਗੀ?
ਸ਼ਿਕੰਜਾ ਕੱਸਿਆ ਸਰਕਾਰ ਨੇ। ਹਾਂਜੀ, ਆਊਗੀ।
ਜਿਹੜੇ ਉਰੇ ਪੰਥਕ ਹੋਰ ਦੋ ਚਿਹਰੇ ਖੜੇ ਨੇ, ਇੱਕ ਮਨਦੀਪ ਬਾਈ ਹੈ, ਇੱਕ ਬੀਬੀ ਰੰਧਾਵਾ ਹੈ, ਉਹਨਾਂ ਨੂੰ ਕਿੰਨੀ ਕੁ ਵੋਟ ਪੈਣੀ ਹੈ?
ਹਾਂਜੀ। ਨਹੀਂ, ਉਹ ਆਪਾਂ ਤੇ ਚਲੋ ਆਪਾਂ ਉਹਨਾਂ ਦੇ ਬਾਰੇ ਨਹੀਂ ਕੁਛ ਕਹਿ ਸਕਦੇ, ਵੋਟ ਦਾ ਵੀ ਕਿੰਨੀ ਪਊਗੀ ਇਹ ਨਹੀਂ ਪਤਾ, ਇਹ ਤੇ ਜਨਤਾ ਨੇ ਦੱਸਣਾ। ਪਰ ਆਪਾਂ ਆਪਾਂ ਜਿੱਥੋਂ ਤੱਕ ਹੈਗੇ ਹਾਂ, ਆਪਾਂ ਤੇ ਆਮ ਆਦਮੀ ਸਰਕਾਰ ਦੇ ਨਾਲ ਹੈ। ਹਾਂਜੀ।
ਤੇ ਵੀਰ ਕਹਿ ਰਿਹਾ ਕਿ ਨੌਜਵਾਨ ਜਿਹੜੇ ਨੇ ਉਹ ਆਮ ਆਦਮੀ ਪਾਰਟੀ ਦੇ ਨਾਲ ਨੇ। ਸਾਨੂੰ ਪੰਥ, ਅਸੀਂ ਪੰਥ ਨੂੰ ਮਾੜਾ ਨਹੀਂ ਕਹਿੰਦੇ, ਪੰਥ ਦੇ ਨਾਲ ਨਹੀਂ ਹੈਗੇ। ਉਹ ਕਹਿ ਰਹੇ ਨੇ ਕਿ ਪਿੰਡੋਂ ਪਿੰਡੀ ਜਿਹੜਾ ਨਸ਼ਾ ਚੱਲ ਰਿਹਾ, ਉਸ ਦੇ ਜਿਹੜਾ ਸਰਕਾਰ ਹੈ ਉਹ ਗਰਾਊਂਡ ਬਣਾ ਰਹੀ ਹੈ, ਨਸ਼ਿਆਂ ਤੋਂ ਨੌਜਵਾਨਾਂ ਨੂੰ ਦੂਰ ਕਰ ਰਹੀ ਹੈ। ਸਰਕਾਰ ਕੋਸ਼ਿਸ਼ ਕਰ ਸਕਦੀ ਹੈ ਤੇ ਕੋਸ਼ਿਸ਼ ਕਰ ਵੀ ਰਹੀ ਹੈ। ਕਹਿ ਰਹੇ ਨੇ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਵੀ ਅਸੀਂ ਆਮ ਆਦਮੀ ਪਾਰਟੀ ਦੀ ਹੀ ਸਰਕਾਰ ਬਣਾਉਣੀ ਹੈ। ਅੱਗੇ ਵੀ ਤੁਹਾਡੇ ਨਾਲ ਇਸੇ ਤਰ੍ਹਾਂ ਜੁੜੇ ਰਹਾਂਗੇ। ਧੰਨਵਾਦ।